ਕੁਛ ਨਹੀਂ ਵੀਰ ਜੀ, ਕੱਲ ਪੰਜ ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ। ਪੰਜ ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੁਣਾ ਬਣਾਇਆ, ਖਾਣਾ ਖੁਣਾ ਖਾਧਾ। ਖਾਣਾ ਖੁਣਾ ਖਾਣ ਤੋਂ ਪੰਜ ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਕੁੜੀ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ ਪੰਜ ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ।
ਠੀਕ ਹੈ।
ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ।
ਜੀ।
ਤੇ ਰਾਤ ਤਕਰੀਬਨ ਢਾਈ ਕੁ ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ
ਵੀਰ ਜੀ ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਇਹ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ। ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀਗੇ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ। ਪੰਜ ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ। ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ
ਕੀ ਲੱਗਦਾ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ,
ਜਾਂ
ਹੂੰ ਹੂੰ
ਇੱਥੇ ਦਾ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਉਹਨਾਂ ਨੇ ਕੋਈ ਦੱਸੀ ਵੀ ਇਹ ਗੱਲਬਾਤ ਤੁਹਾਨੂੰ ਬਾਅਦ ਦੇ ਵਿੱਚ?
ਨਾ ਨਹੀਂ ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ।
ਹੂੰ।
ਮੈਂ ਤਾਂ ਉਹਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਛੋਟੀ ਗੁੜੀਆ ਕਿੰਨੇ ਸਾਲ ਦੀ ਸੀ?
ਛੋਟੀ ਗੁੜੀਆ ਵੀਰ ਜੀ ਅੱਠ ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਤਾਂ ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ। ਤੇ ਛੋਟੀ ਬੱਚੀ ਨੇ ਦੋ ਤਿੰਨ ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਮ- ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ। ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ। ਨਾ ਪੂਰਾ ਹੋਣ ਵਾਲਾ ਘਾਟਾ ਜੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।